ਸਰਕਾਰਾਂ ਨਹੀਂ ਚਾਹੁੰਦੀਆਂ ਕਿ ਆਮ ਬੰਦਾ ਤਰੱਕੀ ਕਰੇ, ਉਹ ਕੋਈ ਨਾ ਕੋਈ ਰੂਲ ਚੇਂਜ ਕਰ ਦਿੰਦੇ ਨੇ। ਹੁਣ ਨਵੇਂ ਸਾਲ ਤੋਂ ਜਿਹੜੇ ਰੂਲ ਚੇਂਜ ਕਰ ਰਹੇ ਨੇ, ਕੀ ਇਹ ਵੱਡੇ ਲੋਕਾਂ ਲਈ ਵੀ ਹੋਵੇਗਾ ਕਿ ਆਮ ਲੋਕਾਂ ਲਈ ਨੇ? ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ PAN card, Aadhaar card link ਨਹੀਂ ਕਰਾਇਆ ਤਾਂ ਬਾਈ ਜੀ ਕਰਵਾ ਲਓ, ਕਿਉਂਕਿ 1 ਤਰੀਕ ਤੋਂ ਰੂਲ ਜਿਹੜੇ ਸ਼ੁਰੂ ਹੋ ਰਹੇ ਨੇ, ਤੁਹਾਨੂੰ 1000 ਰੁਪਏ ਦਾ ਜੁਰਮਾਨਾ ਮਿਲੇਗਾ। ਪੰਜ ਅਪਡੇਟਸ ਆਈਆਂ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬਾਈ ਜੀ ਕੋਈ ਵੀ ਬੰਦਾ ਇਸ ਜਾਲ 'ਚ ਨਾ ਫਸ ਸਕੇ। ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਹਾਡਾ ਆਧਾਰ ਕਾਰਡ ਤੇ ਪੈਨ ਕਾਰਡ ਲਿੰਕ ਨਹੀਂ ਤਾਂ ਬਾਈ ਜੀ ਉਹਨੂੰ 1 ਤਰੀਕ ਤੋਂ ਪਹਿਲਾਂ ਕਰਵਾ ਲਓ, ਨਹੀਂ ਤਾਂ 1 ਤਰੀਕ ਤੋਂ ਬਾਅਦ 1000 ਰੁਪਇਆ ਜੁਰਮਾਨਾ ਲੱਗੇਗਾ। ਨੰਬਰ 2, ਜੇਕਰ ਤੁਹਾਡੀ ਇੱਕ ਦਿਨ ਦੇ ਵਿੱਚ ਟ੍ਰਾਂਜੈਕਸ਼ਨ ਹੋ ਜਾਂਦੀ ਹੈ 5000 ਤੋਂ ਜ਼ਿਆਦਾ ਤਾਂ ਉਸ ਨੂੰ ਵੀ ਟਰੈਕ ਕੀਤਾ ਜਾਏਗਾ, ਉਹ ਪੇਮੈਂਟ ਆਈ ਕਿੱਥੋਂ ਤੇ ਬੰਦਾ ਕੰਮ ਕੀ ਕਰਦਾ। ਤੇ ਉਸ ਤੋਂ ਬਾਅਦ ਵੱਡੀ ਅਪਡੇਟ ਤਾਂ ਇਹ ਹੈ ਕਿ ਜੇਕਰ 1 ਸਾਲ ਦੇ ਅੰਦਰ ਤੁਹਾਡੇ ਕੋਲੋਂ 10 ਲੱਖ ਕੈਸ਼ ਮਿਲ ਜਾਂਦਾ ਤਾਂ ਬਾਈ ਜੀ ਉਹ ਡਿਟੇਲ ਵੀ ਤੁਹਾਨੂੰ ਦੇਣੀ ਪੈਣੀ ਆ। ਜੇਕਰ ਤੁਸੀਂ ਸਹੀ ਸਾਬਤ ਨਹੀਂ ਹੁੰਦੇ ਤਾਂ ਉਸ ਦਾ 84% ਹਿੱਸਾ ਟੈਕਸ ਪੇ ਕਰਨਾ ਪਏਗਾ। 3 ਨੰਬਰ ਤੇ, ਪਹਿਲਾਂ ਸੀ ਟ੍ਰਾਂਜੈਕਸ਼ਨ ਇੱਕ ਦਿਨ ਦੇ ਵਿੱਚ ਗੂਗਲ ਪੇ ਤੁਸੀਂ 1 ਲੱਖ ਰੁਪਏ ਕਰ ਸਕਦੇ ਹੋ, ਹੁਣ ਬਾਈ ਜੀ 2 ਲੱਖ ਰੁਪਏ ਤੁਸੀਂ ਭੇਜ ਸਕਦੇ ਹੋ, 2 ਲੱਖ ਰੁਪਏ ਤੁਸੀਂ ਲੈ ਸਕਦੇ ਹੋ 1 ਤਰੀਕ ਤੋਂ ਬਾਅਦ। 4 ਨੰਬਰ ਤੇ, ਜੇਕਰ ਬਾਈ ਜੀ ਤੁਹਾਡਾ PAN card, Aadhaar card bank ਖਾਤੇ ਨਾਲ ਲਿੰਕ ਨਹੀਂ, ਜੇਕਰ ਤੁਸੀਂ ਸਿਲੰਡਰ ਭਰਾਉਂਦੇ ਹੋ, ਸਬਸਿਡੀ ਆਉਂਦੀ ਆ, 1 ਤਰੀਕ ਤੋਂ ਬਾਅਦ ਉਹ ਸਬਸਿਡੀ ਬੰਦ ਕਰ ਦਿੱਤੀ ਜਾਵੇਗੀ। ਨੰਬਰ 5, ਜੇਕਰ ਤੁਹਾਡੇ ਘਰ ਸਮਾਰਟ ਮੀਟਰ ਲੱਗੇ ਹੋਏ ਨੇ, ਡਿਜੀਟਲ ਮੀਟਰ ਲੱਗੇ ਹੋਏ ਨੇ, ਤਾਂ ਬਾਈ ਜੀ 15 ਤੋਂ 20% ਤੁਹਾਨੂੰ ਘੱਟ ਬਿੱਲ ਆਇਆ ਕਰੇਗਾ 1 ਤਰੀਕ ਤੋਂ ਬਾਅਦ। ਇਹ ਸੀ ਅਪਡੇਟ। ਹੁਣ ਤੁਸੀਂ ਰਾਏ ਦਿਓ ਕਮੈਂਟਾਂ 'ਚ, ਤੁਹਾਨੂੰ ਇਹ ਅਪਡੇਟ ਕਿੱਦਾਂ ਲੱਗੀ ਕਿ 10 ਲੱਖ ਤੋਂ ਜ਼ਿਆਦਾ ਕੈਸ਼ ਮਿਲਦਾ, ਤੁਸੀਂ 84% ਦੇਣਾ ਚਾਹੋਗੇ ਸਰਕਾਰ ਨੂੰ, ਟੈਕਸ ਪੇ ਕਰਨਾ ਚਾਹੋਗੇ? ਕਿਉਂਕਿ ਆਮ ਬੰਦਾ ਕੰਮ ਕਰਦਾ, ਉਹਦੀ ਇਨਕਮ 6-7 ਲੱਖ, 8 ਲੱਖ ਹੁੰਦੀ ਆ, ਇਹਨਾਂ ਨੇ 10 ਲੱਖ ਰੱਖੀ ਆ। ਜੇ 10 ਲੱਖ ਤੋਂ ਉੱਪਰ ਇਨਕਮ ਹੋ ਜਾਂਦੀ ਆ ਬੰਦੇ ਦੀ, ਫਿਰ 84% ਸਾਰਾ ਹੀ ਉਹਨਾਂ ਨੂੰ ਦੇਣਾ ਪੈਣਾ। ਬੰਦੇ ਕੋਲ ਕੀ ਰਹਿ ਗਿਆ? ਬੰਦੇ ਕੋਲ ਕੀ ਰਹਿ ਗਿਆ? 16%। ਇਹ ਸੀ ਅਪਡੇਟ। ਹੁਣ ਤੁਸੀਂ ਦੱਸਿਓ, ਤੁਸੀਂ Aadhaar card, PAN card link ਕਰਵਾ ਲਿਆ ਜਾਂ ਨਹੀਂ? ਇਹ ਅਪਡੇਟ ਤੁਹਾਨੂੰ ਕਿੱਦਾਂ ਲੱਗਿਆ, ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ, ਇਹ ਅਪਡੇਟ ਬਾਰੇ ਸਭ ਨੂੰ ਪਤਾ ਲੱਗ ਸਕੇ। ਸਤਿ ਸ਼੍ਰੀ ਅਕਾਲ।